ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਤੰਦਰੁਸਤ ਹੋਵੋਗੇ ਤੇ ਤੁਹਾਡੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਆਪਾਂ ਪੰਜਾਬੀ ਮਾਸਟਰ ਕੇਡਰ ਦੀ ਜਿਹੜੀ ਹੈਗੀ ਹੈ ਤਿਆਰੀ ਸ਼ੁਰੂ ਕੀਤੀ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿਹੜਾ ਨਵੇਂ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਧਿਆਨ ਚ ਕਰਵਾ ਦਈਏ। ਇਸੇ ਚੈਨਲ ਤੇ ਜਿਹੜਾ ਹੈਗਾ ਆਪਾਂ ਪਿਛਲੇ ਦੋ ਤਿੰਨ ਦਿਨਾਂ ਤੋਂ ਸ਼ੁਰੂ ਕੀਤਾ, ਪਰ ਅੱਗੇ ਇਹ ਚੱਲਦਾ ਰਹੂਗਾ ਜਦੋਂ ਤੱਕ ਮਾਸਟਰ ਕੇਡਰ ਦਾ ਪੇਪਰ ਨਹੀਂ ਹੋ ਜਾਂਦਾ। ਨਾਲ ਨਾਲ ਅੱਗੇ ਆਪਾਂ ਜਿਹੜਾ ਹੈਗਾ ਥੋੜ੍ਹੇ ਦਿਨਾਂ ਬਾਅਦ ਐਸਐਸਟੀ ਮਾਸਟਰ ਕੇਡਰ ਦੀ ਤਿਆਰੀ ਵੀ ਸ਼ੁਰੂ ਕਰਵਾਵਾਂਗੇ ਅਸੀਂ ਤਿੰਨ ਚਾਰ ਜਿਹੜੇ ਹੈਗੇ ਟੀਚਰ ਮਿਲ ਕੇ, ਤੇ English teacher English master cadre ਦੀ ਵੀ ਹੋਊਗੀ, ਤੇ ਬਾਕੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਵੀ ਇੱਥੇ ਨਾਲ ਨਾਲ ਵੀਡੀਓ ਪਾਉਂਦੇ ਰਿਹਾ ਕਰਾਂਗੇ। ਜਦੋਂ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦੇ ਟੈਸਟ ਦੀ ਤਿਆਰੀ ਕਰ ਰਹੇ ਹੋ ਪੰਜਾਬ ਦੇ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਲਓ। ਤੇ ਅੱਗੇ ਆਪਾਂ ਮੇਨ ਗੱਲ ਤੇ ਆਉਂਦੇ ਹਾਂ ਕਿ ਆਪਾਂ ਥਿਉਰੀ ਇਹਦੀ ਜਿਹੜੀ ਹੈਗੀ ਪਲੇਲਿਸਟ ਬਣੀ ਹੋਈ ਹੈ, ਉੱਥੇ ਥਿਉਰੀ 'ਚ ਇਹਦੀਆਂ ਡੈਮੋ ਤੁਹਾਨੂੰ ਮਿਲ ਜਾਣਗੀਆਂ। ਗੁਰਦਿਆਲ ਸਿੰਘ ਦੇ ਸਭ ਤੋਂ ਪਹਿਲਾਂ ਗੁਰਦਿਆਲ ਸਿੰਘ ਬਾਰੇ ਹੀ ਡੈਮੋ ਜਿਹੜੀ ਹੈਗੀ ਆਪਾਂ ਥਿਉਰੀ 'ਚ ਪੂਰੀ ਕਲਾਸ ਹੈਗੀ ਆਪਣੀ ਘੰਟਾ ਡੇਢ ਘੰਟੇ ਦੇ ਕਰੀਬ। ਦੂਸਰੀ ਕਲਾਸ ਆਪਣੀ ਈਸ਼ਵਰ ਚੰਦਰ ਨੰਦਾ ਬਾਰੇ, ਨਾਟਕਕਾਰ ਬਾਰੇ। ਤੀਸਰੀ ਕਲਾਸ ਆਪਣੀ ਪੰਜਾਬੀ ਵਿਆਕਰਨ ਬਾਰੇ ਹੈ। ਇਸ ਤਰ੍ਹਾਂ ਬਾਕੀ ਕਲਾਸਾਂ ਪੈਂਦੀਆਂ ਰਹਿਣਗੀਆਂ। ਤੇ ਇਹ ਇਹ ਜਿਹੜੀ ਰਿਕਾਰਡਿੰਗ ਕਲਾਸ ਹੈ, ਇਹ ਆਪਾਂ ਉਹਨਾਂ ਦੀ ਜਿਹੜੀ ਥਿਉਰੀ ਕਰ ਲਈ ਉਹਨਾਂ ਦੇ ਐਮਸੀਕਿਊ 'ਚ ਪਾਇਆ ਕਰਾਂਗੇ। ਉਹ ਲਾਈਵ ਕਲਾਸ ਹੈ ਥਿਉਰੀ ਦੀ, ਇਹਦੇ 'ਚ ਆਪਾਂ ਉਹਨਾਂ ਦੀ ਐਮਸੀਕਿਊ 'ਚ ਪਾਇਆ ਕਰਾਂਗੇ। ਪਰ ਮੇਰੀ ਤੁਹਾਨੂੰ ਸਲਾਹ ਹੈਗੀ ਕਿ ਪਹਿਲਾਂ ਥਿਉਰੀ ਨੂੰ ਦੋ ਜਾਂ ਤਿੰਨ ਵਾਰੀ ਦੇਖ ਲਓ, ਚੰਗੀ ਤਰ੍ਹਾਂ ਰੱਟ ਲਓ ਥਿਉਰੀ ਨੂੰ। ਥਿਉਰੀ ਜਿਹੜਾ ਹੈ, ਮੰਨ ਲਓ ਗੁਰਦਿਆਲ ਸਿੰਘ ਬਾਰੇ ਕਲਾਸ ਹੈਗੀ, ਦੋ ਜਾਂ ਤਿੰਨ ਵਾਰੀ ਕਲਾਸ ਲਾ ਲਓ। ਜੇ ਤੁਸੀਂ ਸੱਚੀ ਸੀਰੀਅਸ ਹੋ ਕਿ ਮਾਸਟਰ ਕੇਡਰ ਪੰਜਾਬੀ ਦਾ ਲੱਗਣਾ ਹੀ ਲੱਗਣਾ, ਤੁਹਾਨੂੰ ਤੁਹਾਨੂੰ ਪੂਰੀ ਕਲਾਸ ਲਾ ਕੇ ਹੀ ਪਤਾ ਚੱਲ ਜੂਗਾ ਉਹ ਕਿ ਇਹ ਤੋਂ ਬਾਹਰ ਕੋਈ ਸਵਾਲ ਨਹੀਂ ਬਣੂਗਾ ਗੁਰਦਿਆਲ ਸਿੰਘ ਬਾਰੇ। ਜਦੋਂ ਜਦੋਂ ਨਾਟਕਕਾਰ ਈਸ਼ਵਰ ਚੰਦਰ ਦੀ ਨੰਦਾ ਦੀ ਲਾਉਂਗੇ ਕਲਾਸ ਪੂਰੀ, ਉਹ ਤੋਂ ਪਤਾ ਚੱਲ ਜੂ, ਉਹ ਤੋਂ ਬਾਹਰ ਨਹੀਂ ਬਣੂ। ਇਸ ਲਈ ਚਾਰ ਪੰਜ ਸਾਲਾਂ ਦੀ ਲਗਾਤਾਰ ਮਿਹਨਤ ਤੋਂ ਬਾਅਦ ਜਿਹੜੇ ਹੈਗੇ ਨੋਟਸ ਤਿਆਰ ਕੀਤੇ ਗਏ ਨੇ। ਇਹ 'ਚ ਕੋਈ ਵੀ ਸਵਾਲ ਬਾਹਰੋਂ ਨਹੀਂ ਹੈਗਾ। ਸਾਰੇ ਪਿਛਲੇ ਮਾਸਟਰ ਕੇਡਰ ਦੇ ਪੇਪਰਾਂ ਨੂੰ ਖੰਗਾਲ ਕੇ ਕਿਸ ਤਰ੍ਹਾਂ ਦੇ ਸਵਾਲ ਆਉਂਦੇ ਆ, ਕਿਸ ਤਰ੍ਹਾਂ ਦੇ ਬਣਦੇ ਆ, ਫਿਰ ਜਿਹੜੇ ਹੈਗੇ ਨੇ ਇਹ ਨੋਟਸ ਤਿਆਰ ਕੀਤੇ ਗਏ ਨੇ। ਤੇ ਉਦੋਂ ਬਾਅਦ ਤੁਸੀਂ ਇਹ ਐਮਸੀਕਿਊ ਲਾਉਣੇ ਨੇ ਗੁਰਦਿਆਲ ਸਿੰਘ ਵਾਲੇ। ਐਮਸੀਕਿਊ ਫਿਰ ਚੈੱਕ ਕਰਨਾ ਆਪਣੇ ਆਪ ਨੂੰ ਕਿ ਹਾਂ ਮੇਰੀ ਕਿੰਨੀ ਕੁ ਤਿਆਰੀ ਹੈ। ਤੇ ਫਿਰ ਇੱਥੇ ਇੱਥੇ ਐਮਸੀਕਿਊ ਲਗਾਤਾਰ ਪੈਂਦੇ ਰਹਿਣਗੇ। ਜਿੰਨਾ ਜਿੰਨਾ ਦੀ ਥਿਉਰੀ ਜਿਹੜੀ ਹੈਗੀ ਉੱਥੇ ਅਪਲੋਡ ਹੁੰਦੀ ਰਹੂਗੀ, ਉਹਨਾਂ ਦੇ ਐਮਸੀਕਿਊ ਅਸੀਂ ਜਿਹੜਾ ਹੈਗਾ ਇਸ ਪਲੇਲਿਸਟ 'ਚ ਪਾਉਂਦੇ ਰਹਾਂਗੇ। ਇਹ ਪਲੇਲਿਸਟ ਜਿਹੜੀ ਹੈਗੀ ਹੈ ਐਮਸੀਕਿਊ ਵਾਲੀ ਹੈ, ਇੱਥੇ ਤੁਸੀਂ ਇਕੱਲੇ ਐਮਸੀਕਿਊ ਦੇਖੋਗੇ ਸਾਰਿਆਂ ਦੇ ਵਾਰੀ-ਵਾਰੀ, ਤੇ ਉਹ ਜਿਹੜੀ ਹੈਗੀ ਹੈ ਥਿਉਰੀ ਵਾਲੀ ਹੈ, ਜਿਹੜੀ ਦੂਸਰੀ ਪਲੇਲਿਸਟ ਹੈ ਜਿਹੜੀ ਲਾਈਵ ਹੋਇਆ ਕਰੂਗੀ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ। ਪਹਿਲਾ ਸਵਾਲ ਹੈਗਾ ਸਾਡਾ ਕਿ ਗੁਰਦਿਆਲ ਸਿੰਘ ਗੁਰਦਿਆਲ ਸਿੰਘ ਦਾ ਜਿਹੜਾ ਹੈਗਾ ਹੈਗਾ ਨਾਮ ਲਿਮਕਾ ਬੁੱਕ ਆਫ ਰਿਕਾਰਡ ਵਿੱਚ ਕਦੋਂ ਦਰਜ ਕੀਤਾ ਗਿਆ? ਗੁਰਦਿਆਲ ਸਿੰਘ ਦਾ ਨਾਮ ਜਿਹੜਾ ਹੈਗਾ ਲਿਮਕਾ ਬੁੱਕ ਆਫ ਰਿਕਾਰਡ ਵਿੱਚ ਕਦੋਂ ਦਰਜ ਕੀਤਾ ਗਿਆ? ਗੁਰਦਿਆਲ ਸਿੰਘ ਜੀ ਜਿਹੜਾ ਹੈਗਾ ਜਿਹੜਾ ਇਸ ਦੁਨੀਆ ਤੋਂ ਜਦੋਂ ਚਲੇ ਗਏ ਨੇ, ਪੂਰੇ ਹੋਏ ਨੇ, ਸੋਲਾਂ ਅਗਸਤ ਦੋ ਹਜ਼ਾਰ ਸੋਲਾਂ ਨੂੰ ਹੋਇਆ, ਤਾਂ ਉਹਨਾਂ ਦੇ ਜਾਣ ਤੋਂ ਇੱਕ ਸਾਲ ਪਹਿਲਾਂ ਯਾਨੀ ਕਿ ਦੋ ਹਜ਼ਾਰ ਪੰਦਰਾਂ ਵਿੱਚ ਉਹਨਾਂ ਦਾ ਨਾਮ ਜਿਹੜਾ ਹੈਗਾ ਲਿਮਕਾ ਬੁੱਕ ਆਫ ਰਿਕਾਰਡ ਵਿੱਚ ਦਰਜ ਕੀਤਾ ਗਿਆ। ਦੋ ਹਜ਼ਾਰ ਪੰਦਰਾਂ ਵਿੱਚ ਉਹਨਾਂ ਦਾ ਨਾਮ ਜਿਹੜਾ ਹੈਗਾ ਲਿਮਕਾ ਬੁੱਕ ਆਫ ਰਿਕਾਰਡ ਵਿੱਚ ਦਰਜ ਕੀਤਾ ਗਿਆ। ਦੂਸਰਾ ਸਵਾਲ ਜਿਹੜਾ ਹੈਗਾ ਹੈਗਾ ਕਿ ਨਾਵਲਕਾਰ ਗੁਰਦਿਆਲ ਸਿੰਘ ਨੂੰ ਪਦਮ ਸ੍ਰੀ ਪੁਰਸਕਾਰ ਕਦੋਂ ਮਿਲਿਆ? ਨਾਵਲਕਾਰ ਗੁਰਦਿਆਲ ਸਿੰਘ ਨੂੰ ਪਦਮ ਸ੍ਰੀ ਪੁਰਸਕਾਰ ਕਦੋਂ ਮਿਲਿਆ? ਨਾਵਲਕਾਰ ਗੁਰਦਿਆਲ ਸਿੰਘ ਨੂੰ ਜਿਹੜਾ ਪਦਮ ਸ੍ਰੀ ਪੁਰਸਕਾਰ ਹੈ ਉਹ ਉੱਨੀ ਸੌ ਅਠਾਨਵੇਂ ਚ ਮਿਲਿਆ। ਉੱਨੀ ਸੌ ਅਠਾਨਵੇਂ ਵਿੱਚ ਉਹਨਾਂ ਨੂੰ ਪਦਮ ਸ੍ਰੀ ਪੁਰਸਕਾਰ ਮਿਲ ਗਿਆ ਸੀ। ਨਾਵਲਕਾਰ ਗੁਰ ਨਾਵਲਕਾਰ ਗੁਰਦਿਆਲ ਸਿੰਘ ਨੂੰ ਉੱਨੀ ਸੌ ਅਠਾਨਵੇਂ ਵਿੱਚ ਪਦਮ ਸ੍ਰੀ ਪੁਰਸਕਾਰ ਮਿਲ ਗਿਆ ਸੀ। ਤੀਸਰਾ ਸਵਾਲ ਹੈਗਾ, ਅੰਨੇ ਘੋੜੇ ਦਾ ਦਾਨ ਕਿਸ ਦੀ ਰਚਨਾ ਹੈ? ਇਹ ਦੋ ਹਜ਼ਾਰ ਸਤਾਰਾਂ ਜਿਹੜਾ ਪੰਜਾਬੀ ਮਾਸਟਰ ਕੇਡਰ ਦਾ ਪੇਪਰ ਹੋਇਆ ਸੀ ਉਹਦੇ 'ਚ ਆਇਆ ਹੋਇਆ ਸਵਾਲ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਨੇ ਘੋੜੇ ਦਾ ਦਾਨ ਗੁਰਦਿਆਲ ਸਿੰਘ ਦੀ ਰਚਨਾ ਜਿਹੜੀ ਹੈਗੀ ਹੈ, ਇਹਦੇ ਤੇ ਫਿਲਮ ਵੀ ਬਣੀ ਹੋਈ ਹੈ, ਅੱਗੇ ਜਾ ਕੇ ਜਿਹੜਾ ਹੈਗਾ ਉਹਦੇ ਬਾਰੇ ਵੀ ਗੱਲ ਕਰਾਂਗੇ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਰਾਮ ਸਰੂਪ ਅਣਖੀ ਦਾ ਉਰੇ ਜ਼ਿਕਰ ਕੀਤਾ ਹੋਇਆ, ਉਹ ਵੀ ਨਾਵਲਕਾਰ ਹੈ, ਕਹਾਣੀਆਂ ਵੀ ਲਿਖਦੇ ਨੇ ਤੇ ਨਾਵਲ ਲਿਖਦੇ ਰਹੇ ਨੇ ਤੇ ਨਾਵਲਕਾਰ ਵੀ। ਉਹਨਾਂ ਦਾ ਨਾਵਲ ਪ੍ਰਤਾਪੀ ਬਹੁਤ ਫੇਮਸ ਨਾਵਲ ਹੈ। ਕੋਠੇ ਖੜਕ ਸਿੰਘ ਤੇ ਪ੍ਰਤਾਪੀ ਬਹੁਤ ਫੇਮਸ ਨਾਵਲ ਨੇ ਉਹਨਾਂ ਦੇ, ਇਹ ਵੀ ਕਦੇ ਨਾ ਕਦੇ ਤੁਹਾਨੂੰ ਸਵਾਲ ਦੇਖਣ ਨੂੰ ਮਿਲ ਸਕਦਾ ਹੈ। ਇਸੇ ਤਰ੍ਹਾਂ ਹੀ ਬਲਦੇਵ ਸਿੰਘ ਕਹਾਣੀਕਾਰ ਨੇ, ਬਲਦੇਵ ਸਿੰਘ ਸੜਕਨਾਮਾ ਦੇ ਨਾਲ ਮਸ਼ਹੂਰ ਨੇ, ਉਹਨਾਂ ਦੀ ਲਾਲ ਬੱਤੀ ਜਿਹੜਾ ਹੈਗਾ ਹੈਗਾ ਕਹਾਣੀ ਸੰਗ੍ਰਹਿ ਬਹੁਤ ਮਸ਼ਹੂਰ ਹੋਇਆ ਸੀ। ਤੇ ਅਜਮੇਰ ਔਲਖ ਜਿਹੜੇ ਹੈਗੇ ਮਾਲਵੇ ਖਿੱਤੇ ਦੇ ਸਾਡੇ ਮਾਲਵੇ ਖਿੱਤੇ ਦੇ ਸਾਡੇ ਨਾਟਕਕਾਰ ਨੇ, ਕਿਸਾਨੀ ਜਿਹੜੇ ਨਿਮਨ ਕਿਸਾਨੀ ਤੇ ਜਿਹੜੇ ਹੈਗੇ ਨੇ ਬਹੁਤ ਸਾਰੇ ਇਹਨਾਂ ਦੇ ਨਾਟਕ ਮਿਲਦੇ ਨੇ, ਧੀਂਗ ਤੋਂ ਧੀਂਗ ਨਾਟਕ ਇਹਨਾਂ ਨੇ ਦਿੱਤੇ ਨੇ ਪੰਜਾਬੀ ਸਾਹਿਤ ਨੂੰ। ਨਾਵਲਕਾਰ ਗੁਰਦਿਆਲ ਸਿੰਘ ਨੂੰ ਕਿਹੜੇ ਨਾਵਲ ਲਈ ਗਿਆਨਪੀਠ ਪੁਰਸਕਾਰ ਮਿਲਿਆ? ਇਹ ਵੀ ਜਿਹੜਾ ਹੈਗਾ ਹੈਗਾ ਪੇਪਰ 'ਚ ਜਿਹੜਾ ਹੈਗਾ ਸਵਾਲ ਆਇਆ ਸੀ। ਇਹ ਸਵਾਲ ਵੀ ਜਿਹੜਾ ਹੈਗਾ ਹੈਗਾ ਪੰਜਾਬ ਦੇ ਪੇਪਰਾਂ 'ਚ ਆਇਆ ਹੋਇਆ ਸਵਾਲ ਹੈ। ਇਹ ਦੋ ਹਜ਼ਾਰ ਬਾਈ 'ਚ ਆਇਆ ਸੀ, ਇਹ ਮਾਸਟਰ ਕੇਡਰ ਦੇ ਪੇਪਰਾਂ 'ਚ ਦੋ ਹਜ਼ਾਰ ਬਾਈ 'ਚ ਆਇਆ ਸੀ ਮਾਸਟਰ ਕੇਡਰ ਦੇ ਪੇਪਰਾਂ 'ਚ ਸਵਾਲ ਇਹ। ਤੇ ਕਿ ਨਾਵਲਕਾਰ ਗੁਰਦਿਆਲ ਸਿੰਘ ਨੂੰ ਕਿਹੜੇ ਨਾਵਲ ਲਈ ਗਿਆਨਪੀਠ ਪੁਰਸਕਾਰ ਮਿਲਿਆ? ਇਹਦੇ ਬਾਰੇ ਬਹੁਤ ਭੁਲੇਖਾ ਵੀ ਹੈ ਵਿਦਿਆਰਥੀਆਂ ਨੂੰ, ਕਿਉਂਕਿ ਉਹਨਾਂ ਨੇ ਜ਼ਿਆਦਾਤਰ ਇਹ ਪੜ੍ਹਿਆ ਹੋਇਆ ਕਿ ਸਮੁੱਚੇ ਸਾਹਿਤ ਲਈ ਮਿਲਿਆ, ਜਦ ਕਿ ਸਮੁੱਚੇ ਸਾਹਿਤ ਲਈ ਨਹੀਂ, ਪਰਸਾ ਨਾਵਲ ਲਈ ਜਿਹੜਾ ਹੈਗਾ ਉਹਨਾਂ ਨੂੰ ਗਿਆਨਪੀਠ ਪੁਰਸਕਾਰ ਮਿਲਿਆ ਸੀ। ਪਰਸਾ ਨਾਵਲ ਲਈ, ਪਰਸਾ ਨਾਵਲ ਜਿਹੜਾ ਉੱਨੀ ਸੌ ਇਕਾਨਵੇਂ ਵਿੱਚ ਲਿਖਿਆ ਸੀ, ਉੱਨੀ ਸੌ ਨੜਿਨਵੇਂ ਵਿੱਚ ਉਹਦੇ ਤੇ ਗਿਆਨਪੀਠ ਪੁਰਸਕਾਰ ਮਿਲਿਆ ਸੀ। ਐਕਚੁਅਲ 'ਚ ਉਦੋਂ ਹੀ ਜਿਹੜਾ ਹੈਗਾ ਗਿਆਨਪੀਠ ਪੁਰਸਕਾਰ ਉਦੋਂ ਜੀ ਸਮੁੱਚੇ ਸਾਹਿਤ ਲਈ ਮਿਲਣਾ ਸ਼ੁਰੂ ਹੋਇਆ ਸੀ। ਪਹਿਲਾਂ ਜਿਹੜਾ ਹੈਗਾ ਉਹ ਸਿਰਫ ਇੱਕ ਕਿਤਾਬ ਨੂੰ ਦਿੱਤਾ ਜਾਂਦਾ ਸੀ, ਜਿਵੇਂ ਕਿ ਪੰਜਾਬੀ ਸਿਰਫ ਦੋ ਜਣਿਆਂ ਨੂੰ ਹੀ ਮਿਲਿਆ ਹੋਇਆ, ਅੰਮ੍ਰਿਤਾ ਪ੍ਰੀਤਮ ਤੇ ਗੁਰਦਿਆਲ ਸਿੰਘ ਨੂੰ। ਅੰਮ੍ਰਿਤਾ ਪ੍ਰੀਤਮ ਨੂੰ ਕਾਗਜ਼ ਤੇ ਕੈਨਵਸ ਕਿਤਾਬ ਤੇ ਮਿਲਿਆ ਹੋਇਆ ਤੇ ਗੁਰਦਿਆਲ ਸਿੰਘ ਨੂੰ ਜਿਹੜਾ ਹੈਗਾ ਪਰਸਾ ਨਾਵਲ ਤੇ ਮਿਲਿਆ ਹੋਇਆ।
ਕਾਗਜ਼ ਤੇ ਕੈਨਵਸ ਕਵਿਤਾ ਦੀ ਕਿਤਾਬ ਹੈ। ਤੇ ਉਦੋਂ ਬਾਅਦ ਇਹ ਸਮੁੱਚੇ ਸਾਹਿਤ ਲਈ ਦਿੱਤਾ ਜਾਣ ਲੱਗ ਗਿਆ ਸੀ। ਇਸ ਲਈ ਇਹ ਭੁਲੇਖਾ ਪੈਂਦਾ ਹੈ ਕਿ ਗੁਰਦਿਆਲ ਸਿੰਘ ਨੂੰ ਵੀ ਇਹ ਸਮੁੱਚੇ ਸਾਹਿਤ ਲਈ ਮਿਲਿਆ ਸੀ, ਪਰ ਗੁਰਦਿਆਲ ਸਿੰਘ ਨੂੰ ਇਹ ਨਾਵਲ ਜਿਹੜਾ ਹੈਗਾ ਪਰਸਾ ਨਾਵਲ ਲਈ ਮਿਲਿਆ ਸੀ ਇਹ ਅਵਾਰਡ ਜਿਹੜਾ ਗਿਆਨਪੀਠ ਹੈਗਾ। ਇਹ ਦੋ ਹਜ਼ਾਰ ਬਾਈ ਦੇ ਮਾਸਟਰ ਕੇਡਰ ਦੇ ਪੇਪਰਾਂ 'ਚ ਆ ਵੀ ਚੁੱਕਿਆ ਸਵਾਲ, ਤੇ ਉੱਥੇ ਕੋਈ ਇਸ ਤਰ੍ਹਾਂ ਦੀ ਆਪਸ਼ਨ ਵੀ ਨਹੀਂ ਸੀ ਕਿ ਸਮੁੱਚੇ ਸਾਹਿਤ ਲਈ। ਉੱਥੇ ਚਾਰ ਨਾਵਲਾਂ ਦੇ ਨਾਂ ਲਿਖੇ ਹੋਏ ਸੀ, ਜਿਹਦੇ 'ਚ ਪਰਸਾ ਨਾਵਲ ਦਾ ਨਾਮ ਵੀ ਸੀ ਤੇ ਪਰਸਾ ਨਾਵਲ ਬਿਲਕੁਲ ਸਹੀ ਸੀਗਾ। ਗੁਰਦਿਆਲ ਸਿੰਘ ਦਾ ਸਭ ਤੋਂ ਪਹਿਲਾਂ ਪ੍ਰਕਾਸ਼ਿਤ ਹੋਣ ਵਾਲਾ ਨਾਵਲ ਕਿਹੜਾ ਹੈ? ਗੁਰਦਿਆਲ ਸਿੰਘ ਦਾ ਸਭ ਤੋਂ ਪਹਿਲਾਂ, ਗੁਰਦਿਆਲ ਸਿੰਘ ਜਿਹੜਾ ਹੈਗਾ ਸਭ ਤੋਂ ਪਹਿਲਾਂ ਪ੍ਰਕਾਸ਼ਿਤ ਹੋਣ ਵਾਲਾ ਨਾਵਲ ਜਿਹੜਾ ਹੈਗਾ ਮੜੀ ਦਾ ਦੀਵਾ ਹੈ। ਮੜੀ ਦਾ ਦੀਵਾ ਸਭ ਤੋਂ ਪਹਿਲਾਂ ਪ੍ਰਕਾਸ਼ਿਤ ਹੋਇਆ ਉਹਨਾਂ ਦਾ, ਉੱਨੀ ਸੌ ਚੌਂਹਠ ਦੇ ਕਰੀਬ ਜਿਹੜਾ ਹੈਗਾ ਪ੍ਰਕਾਸ਼ਿਤ ਹੋਇਆ ਸੀਗਾ। ਤੇ ਅਧਚਾਨੀ ਰਾਤ ਤਾਂ ਉੱਨੀ ਸੌ ਬਹੱਤਰ ਚ ਹੋਇਆ ਸੀ, ਆਹ ਤਾਂ ਉੱਨੀ ਸੌ ਬਹੱਤਰ ਚ ਹੋਇਆ ਸੀ ਤੇ ਉੱਨੀ ਸੌ ਪਚੱਤਰ ਚ ਇਹਨੂੰ ਸਾਹਿਤ ਅਕਾਦਮੀ ਅਵਾਰਡ ਮਿਲ ਗਿਆ ਸੀ ਅੱਧ ਚਾਨਣੀ ਰਾਤ ਨੂੰ। ਜਿਵੇਂ ਅਣਹੋਏ ਇਹ ਉੱਨੀ ਸੌ ਉਣਹੱਤਰ ਚ ਹੋਇਆ ਸੀ, ਇਸ ਤਰ੍ਹਾਂ ਅਲੱਗ-ਅਲੱਗ ਹੋਇਆ, ਪਰ ਸਭ ਤੋਂ ਪਹਿਲਾਂ ਕਿਹੜਾ ਸੀ? ਮੜੀ ਦਾ ਦੀਵਾ। ਮੜੀ ਦਾ ਦੀਵਾ ਸਭ ਤੋਂ ਪਹਿਲਾਂ ਪ੍ਰਕਾਸ਼ਿਤ ਹੋਇਆ ਸੀ ਤੇ ਇਹ ਤੇ ਫਿਲਮ ਵੀ ਬਣੀ ਸੀ ਉੱਨੀ ਸੌ ਉਣਾਨਵੇਂ ਚ। ਸੁਰਿੰਦਰ ਸਿੰਘ ਡਾਇਰੈਕਟਰ ਸੀ ਇਹਦੇ, ਜਿਹੜੀ ਫਿਲਮ ਬਣੀ ਸੀ ਸੁਰਿੰਦਰ ਸਿੰਘ ਨੇ ਡਾਇਰੈਕਟ ਕੀਤੀ ਸੀ। ਹੇਠ ਲਿਖਿਆਂ ਵਿੱਚੋਂ ਨਾਵਲਕਾਰ ਗੁਰਦਿਆਲ ਸਿੰਘ ਦਾ ਨਾਟਕ ਕਿਹੜਾ ਹੈ? ਇਹ ਤਿੰਨੇ ਨਾਟਕ ਹੀ ਗੁਰਦਿਆਲ ਸਿੰਘ ਦੇ ਨੇ, ਨਿੱਕੀ ਮੋਟੀ ਗੱਲ, ਵਿਦਾਇਗੀ ਤੋਂ ਪੁੱਛੋ ਤੇ ਫਰੀਦਾ ਰਾਤੀ ਵੱਡੀਆਂ। ਤਿੰਨ ਨਾਟਕ ਗੁਰਦਿਆਲ ਸਿੰਘ ਨੇ ਰਚੇ ਨੇ, ਤਿੰਨੇ ਨਾਟਕ ਗੁਰਦਿਆਲ ਸਿੰਘ ਦੇ ਆ, ਪਰ ਪਹਿਲਾ ਨਾਟਕ ਜੇ ਆ ਗਿਆ ਜੇ ਤਾਂ ਉਹ ਇਹ ਹੈ ਫਰੀਦਾ ਰਾਤੀ ਵੱਡੀਆਂ। ਫਰੀਦਾ ਰਾਤੀ ਵੱਡੀਆਂ ਜਿਹੜਾ ਹੈਗਾ ਗੁਰਦਿਆਲ ਸਿੰਘ ਦਾ ਪਹਿਲਾ ਨਾਟਕ ਹੈਗਾ। ਨਾਵਲਕਾਰ ਗੁਰਦਿਆਲ ਸਿੰਘ ਦੀ ਸਵੈ ਜੀਵਨੀ, ਸਵੈ ਜੀਵਨੀ ਉਹਨਾਂ ਨੇ ਦੋ ਭਾਗਾਂ 'ਚ ਲਿਖੀ ਹੈ ਗੁਰਦਿਆਲ ਸਿੰਘ ਨੇ। ਸਵੈ ਜੀਵਨੀ ਗੁਰਦਿਆਲ ਸਿੰਘ ਜੀ ਨੇ ਦੋ ਭਾਗਾਂ 'ਚ ਲਿਖੀ ਹੈ। ਇੱਕ ਦਾ ਨਾਂ ਹੈ ਸੀਗਾ ਦੂਜੀ ਦੇਹੀ, ਦੂਜੀ ਦੇਹੀ, ਤੇ ਦੂਸਰੀ ਸਵੈ ਜੀਵਨੀ ਦਾ ਨਾਂ ਸੀ ਨਿਆਣਮੱਤੀਆਂ। ਇਹ ਦੂਸਰੇ 'ਚ ਪਾਇਆ ਹੋਇਆ ਨਿਆਣਮੱਤੀਆਂ। ਦੂਸਰਾ ਸਵਾਲ ਵੀ ਇਹੀ ਹੈ ਕਿ ਨਾਵਲਕਾਰ ਗੁਰਦਿਆਲ ਸਿੰਘ ਦੀ ਆਤਮ ਕਥਾ, ਆਤਮ ਕਥਾ ਤੇ ਸਵੈ ਜੀਵਨੀ ਇੱਕੋ ਗੱਲ ਹੀ ਹੈ। ਇਹਦੇ 'ਚ ਜਿਹੜਾ ਹੈਗਾ ਨਿਆਣਮੱਤੀਆਂ ਆਊ ਆਨਸਰ, ਇਹਦੇ 'ਚ ਦੂਜੀ ਦੇਹੀ ਆਊ, ਕਿਉਂਕਿ ਦੋ ਭਾਗਾਂ 'ਚ ਰਚੀ ਹੋਈ ਹੈ। ਰਸੀਦੀ ਟਿਕਟ ਤਾਂ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਹੈ, ਰਸੀਦੀ ਟਿਕਟ ਤਾਂ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਹੈ। ਤੇ ਕੁਵੇਲਾ ਜਿਹੜਾ ਹੈਗਾ ਵਿਧਵਾ ਤੇ ਲਿਖਿਆ ਹੋਇਆ, ਇਹਦਾ ਨਾਟਕ ਹੈ ਉਹ ਗੁਰਦਿਆਲ ਸਿੰਘ ਦਾ ਵਿਧਵਾ ਜੀਵਨ ਤੇ ਲਿਖਿਆ ਹੋਇਆ। ਤੇ ਮੇਰਾ ਜੀਵਨ ਪੰਧ ਜਿਹੜਾ ਹੈਗਾ ਇਹ ਕਿਸੇ ਹੋਰ ਦੀ ਸਵੈ ਜੀਵਨੀ ਹੈ, ਸ਼ਾਇਦ ਨਾਨਕ ਸਿੰਘ ਦੀ ਹੈ। ਇਹਦੇ ਬਾਰੇ ਉਦੋਂ ਗੱਲ ਕਰਾਂਗੇ ਜਦੋਂ ਉਹਨਾਂ ਉਸ ਰਾਈਟਰ ਬਾਰੇ ਗੱਲ ਕਰਾਂਗੇ। ਨਾਵਲਕਾਰ ਗੁਰਦਿਆਲ ਸਿੰਘ ਦੀ ਆਤਮ ਕਥਾ ਆਪਾਂ ਗੱਲ ਕਰ ਹੀ ਲਿਆ। ਨਾਵਲਕਾਰ ਗੁਰਦਿਆਲ ਸਿੰਘ ਨੂੰ ਭਾਸ਼ਾ ਵਿਭਾਗ ਵੱਲੋਂ ਸ਼੍ਰੋਮਣੀ ਸਾਹਿਤ ਸਨਮਾਨ ਕਦੋਂ ਮਿਲਿਆ? ਉੱਨੀ ਸੌ ਪਚੱਤਰ ਤੱਕ ਉਹਨਾਂ ਨੂੰ ਪੰਜ ਵਾਰ ਭਾਸ਼ਾ ਵਿਭਾਗ ਵੱਲੋਂ ਸਨਮਾਨ ਮਿਲ ਚੁੱਕੇ ਸੀ, ਪੰਜ ਵਾਰ। ਪਰ ਸ਼੍ਰੋਮਣੀ ਸਾਹਿਤ ਜਿਹੜਾ ਹੈਗਾ ਸ਼੍ਰੋਮਣੀ ਨਾਲ ਲੱਗਿਆ ਸ਼੍ਰੋਮਣੀ ਸਾਹਿਤਕਾਰ ਸਨਮਾਨ ਉਹਨਾਂ ਨੂੰ ਉੱਨੀ ਸੌ ਬਾਨਵੇਂ ਚ ਮਿਲਿਆ, ਭਾਸ਼ਾ ਵਿਭਾਗ ਵੱਲੋਂ ਉੱਨੀ ਸੌ ਬਾਨਵੇਂ ਚ ਮਿਲਿਆ। ਗੁਰਦਿਆਲ ਸਿੰਘ ਦੇ ਕਿਸ ਨਾਵਲ ਉੱਪਰ ਫਿਲਮ ਬਣੀ ਹੈ? ਵੈਸੇ ਤਾਂ ਗੁਰਦਿਆਲ ਸਿੰਘ ਦੇ ਦੋ ਨਾਵਲਾਂ ਉੱਪਰ ਫਿਲਮ ਬਣੀ ਹੈ, ਪਰ ਇਹ ਜਿਹੜਾ ਹੈਗਾ ਦੋ ਹਜ਼ਾਰ ਪੰਦਰਾਂ ਸਵਾਲ ਆਇਆ ਸੀ ਮਾਸਟਰ ਕੇਡਰ ਦੇ ਪੇਪਰਾਂ 'ਚ, ਉਦੋਂ ਉੱਥੇ ਜਿਹੜਾ ਹੈਗਾ ਜਿਹੜੀ ਆਪਸ਼ਨ ਸੀ ਉਹਦਾ ਅੰਨੇ ਘੋੜੇ ਦਾ ਦਾਨ ਬਣਨਾ ਸੀ, ਕਿਉਂਕਿ ਮੜੀ ਦਾ ਦੀਵਾ ਤੇ ਅੰਨੇ ਘੋੜੇ ਦਾ ਦਾਨ ਦੋ ਨਾ ਦੋ ਨਾਵਲਾਂ ਤੇ ਫਿਲਮ ਬਣੀ ਹੈ ਗੁਰਦਿਆਲ ਸਿੰਘ ਦੇ ਤੇ, ਪਰ ਇੱਥੇ ਜਿਹੜਾ ਆਪਸ਼ਨ 'ਚ ਅੰਨੇ ਘੋੜੇ ਦਾ ਦਾਨ ਸੀ, ਕਿਉਂਕਿ ਮੜੇ ਦਾ ਮੜੀ ਦਾ ਦੀਵਾ ਇੱਥੇ ਹੈ ਨਹੀਂਗਾ। ਅੰਨੇ ਘੋੜੇ ਦਾ ਦਾਨ ਤੇ ਦੋ ਹਜ਼ਾਰ ਗਿਆਰਾਂ 'ਚ ਫਿਲਮ ਬਣੀ ਹੈ, ਡਾਕਟਰ ਗੁਰਵਿੰਦਰ, ਡਾਇਰੈਕਟਰ ਇਹਦਾ ਗੁਰਵਿੰਦਰ ਸਿੰਘ ਸੀਗਾ।
ਇਸ ਫਿਲਮ ਦਾ ਡਾਇਰੈਕਟਰ ਗੁਰਵਿੰਦਰ ਸਿੰਘ ਸੀਗਾ। ਅੰਨੇ ਘੋੜੇ ਦਾ ਦਾਨ ਜਿਹੜਾ ਹੈਗਾ ਨਾਵਲ ਤੇ ਫਿਲਮ ਬਣੀ ਹੈਗੀ ਦੋ ਹਜ਼ਾਰ ਗਿਆਰਾਂ ਚ। ਕਿਸ ਲੇਖਕ ਨੂੰ ਗਿਆਨਪੀਠ ਅਵਾਰਡ ਮਿਲਿਆ ਹੈ? ਦੋ ਹਜ਼ਾਰ ਇੱਕੀ ਵਿੱਚ ਜਿਹੜੇ ਮਾਸਟਰ ਕੇਡਰ ਦੇ ਪੇਪਰ ਹੋਏ ਆ ਸੈਂਤੀ ਜ਼ੀਰੋ ਚਾਰ ਪੋਸਟਾਂ ਵਾਲੇ, ਉਹਦੇ 'ਚ ਇਹ ਸਵਾਲ ਜਿਹੜਾ ਹੈਗਾ ਆਇਆ ਹੋਇਆ ਹੈਗਾ। ਗੁਰਦਿਆਲ ਸਿੰਘ ਨੂੰ ਗਿਆਨਪੀਠ ਅਵਾਰਡ ਮਿਲਿਆ। ਪੰਜਾਬੀ ਦੇ ਦੋ ਹੀ ਰਾਈਟਰਾਂ ਨੂੰ ਗਿਆਨਪੀਠ ਅਵਾਰਡ ਮਿਲਿਆ, ਇੱਕ ਅੰਮ੍ਰਿਤਾ ਪ੍ਰੀਤਮ ਨੂੰ, ਉਹਦੀ ਕਿਤਾਬ ਕਾਗਜ਼ ਤੇ ਕੈਨਵਸ ਤੇ, ਇੱਕ ਗੁਰਦਿਆਲ ਸਿੰਘ ਨੂੰ ਮਿਲਿਆ ਹੋਇਆ, ਉਹਦੀ ਕਿਤਾਬ ਪਰਸਾ ਤੇ ਉਹਦੇ ਨਾਵਲ ਪਰਸਾ। ਕਾਗਜ਼ ਤੇ ਕੈਨਵਸ ਕਵਿਤਾ ਦੀ ਕਿਤਾਬ ਹੈ ਅੰਮ੍ਰਿਤਾ ਪ੍ਰੀਤਮ ਦੀ। ਅੱਗੇ ਹੈਗਾ ਨਾਵਲਕਾਰ ਗੁਰਦਿਆਲ ਸਿੰਘ ਦਾ ਜਨਮ ਕਦੋਂ ਹੋਇਆ? ਜਨ ਦਸ ਜਨਵਰੀ ਉੱਨੀ ਸੌ ਤੇਤੀ ਨੂੰ ਉਹਨਾਂ ਦਾ ਜਨਮ ਹੋਇਆ। ਤੇ ਨਾਵਲਕਾਰ ਗੁਰਦਿਆਲ ਸਿੰਘ ਦਾ ਦੇਹਾਂਤ ਕਦੋਂ ਹੋਇਆ? ਸੋਲਾਂ ਅਗਸਤ ਦੋ ਹਜ਼ਾਰ ਸੋਲਾਂ ਨੂੰ ਉਹਨਾਂ ਦਾ ਦੇਹਾਂਤ ਹੋਇਆ, ਸੋਲਾਂ ਅਗਸਤ ਦੋ ਹਜ਼ਾਰ ਸੋਲਾਂ ਨੂੰ। ਗੁਰਦਿਆਲ ਸਿੰਘ ਦੀ ਪਹਿਲੀ ਰਚਨਾ ਭਾਗਾਂ ਵਾਲੇ ਕਹਾਣੀ ਸੀਗੀ। ਉੱਨੀ ਸੌ ਸਤਵੰਜਾ ਵਿੱਚ ਪੰਜਾਬੀ ਦੇ ਕਿਸ ਰਸਾਲੇ ਵਿੱਚ ਛਪੀ? ਪਹਿਲਾਂ ਤਾਂ ਇਹੀ ਸਵਾਲ ਫੇਮਸ ਹੋ ਜਾਂਦਾ ਕਿ ਸਭ ਤੋਂ ਪਹਿਲਾਂ ਗੁਰਦਿਆਲ ਸਿੰਘ ਨੇ ਕੀ ਲਿਖਿਆ? ਕਹਾਣੀ ਰਚੀ, ਫਿਰ ਕਹਾਣੀ ਸੰਗ੍ਰਹਿ ਛਪਿਆ, ਨਾਵਲ ਤਾਂ ਬਾਅਦ ਚ ਉਹ ਲਿਖਣ ਲੱਗੇ ਨੇ। ਕਿਹਦੇ 'ਚ ਛਪੀ? ਪੰਜ ਦਰਿਆ ਨਾਵਲ 'ਚ ਛਪੀ ਸੀ ਉੱਨੀ ਸੌ ਸਤਵੰਜਾ 'ਚ। ਉਸ ਵੇਲੇ ਪੰਜ ਦਰਿਆ ਜਿਹੜਾ ਨਾਵਲ ਕਹਿ ਗਿਆ, ਸੌਰੀ ਮੈਗਜ਼ੀਨ, ਪੰਜ ਦਰਿਆ ਮੈਗਜ਼ੀਨ 'ਚ ਛਪੀ ਸੀ ਉੱਨੀ ਸੌ ਸਤਵੰਜਾ 'ਚ। ਉਸ ਵੇਲੇ ਪੰਜ ਦਰਿਆ ਮੈਗਜ਼ੀਨ ਪ੍ਰੋਫੈਸਰ ਮੋਹਨ ਸਿੰਘ ਕੱਢਦੇ ਹੁੰਦੇ ਸੀ, ਜਿਹੜੇ ਕਵੀ ਸੀਗੇ ਪ੍ਰੋਫੈਸਰ ਮੋਹਨ ਸਿੰਘ, ਉਹ ਕੱਢਦੇ ਹੁੰਦੇ ਸੀ। ਤੇ ਪ੍ਰੀਤ ਲੜੀ ਮੈਗਜ਼ੀਨ ਉਸ ਵੇਲੇ ਗੁਰਬਖਸ਼ ਪ੍ਰੀਤ ਲੜੀ ਨਿਕਾਲਦੇ ਹੁੰਦੇ ਸੀ, ਗੁਰਬਖਸ਼ ਪ੍ਰੀਤ ਲੜੀ ਕੱਢਦੇ ਹੁੰਦੇ ਸੀ। ਤੇ ਨਾਗਮਣੀ ਮੈਗਜ਼ੀਨ ਉਸ ਵੇਲੇ ਅੰਮ੍ਰਿਤਾ ਪ੍ਰੀਤਮ ਕੱਢਦੇ ਹੁੰਦੇ ਸੀ, ਨਾਗਮਣੀ ਮੈਗਜ਼ੀਨ। ਅੱਗੇ ਹੈਗਾ ਗੁਰਦਿਆਲ ਸਿੰਘ ਦੇ ਕਿਹੜੇ ਨਾਵਲ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਹੈ? ਅੱਧ ਚਾਨਣੀ ਰਾਤ। ਉੱਨੀ ਸੌ ਪਝੱਤਰ ਵਿੱਚ ਜਿਹੜਾ ਹੈਗਾ ਅੱਧ ਚਾਨਣੀ ਰਾਤ ਨੂੰ ਜਿਹੜਾ ਹੈਗਾ ਸਾਹਿਤ ਅਕਾਦਮੀ ਅਵਾਰਡ ਮਿਲਿਆ ਉੱਨੀ ਸੌ ਪਝੱਤਰ 'ਚ, ਤੇ ਉੱਨੀ ਸੌ ਬਹੱਤਰ 'ਚ ਇਹ ਲਿਖਿਆ ਸੀ ਨਾਵਲ, ਤੇ ਤਿੰਨ ਸਾਲਾਂ ਬਾਅਦ ਉੱਨੀ ਸੌ ਪਝੱਤਰ 'ਚ ਇਹਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਹੈਗਾ ਹੈਗਾ ਅੱਧ ਚਾਨਣੀ ਰਾਤ ਨੂੰ। ਪਰਸਾ ਨਾਵਲ ਪਹਿਲੀ ਵਾਰ ਕਦੋਂ ਛਪਿਆ? ਇੱਥੇ ਸਾਰੀਆਂ ਆਪਸ਼ਨਾਂ ਗਲਤ ਨੇ, ਉੱਨੀ ਸੌ ਇਕਾਨਵੇਂ ਲਿਖਣਾ ਸੀ, ਉੱਨੀ ਸੌ ਬਾਨਵੇਂ ਟਾਈਪ ਹੋ ਗਿਆ। ਉੱਨੀ ਸੌ ਇਕਾਨਵੇਂ 'ਚ ਛਪਿਆ ਸੀ, ਉੱਨੀ ਸੌ ਇਕਾਨਵੇਂ 'ਚ ਛਪਿਆ ਸੀ, ਉੱਨੀ ਸੌ ਇਕਾਨਵੇਂ ਕਰ ਲਿਓ ਇਹਨੂੰ, ਉੱਨੀ ਸੌ ਇਕਾਨਵੇਂ 'ਚ। ਤੇ ਉੱਨੀ ਸੌ ਨੜਿਨਵੇਂ 'ਚ ਇਹਨੂੰ ਜਿਹੜਾ ਹੈਗਾ ਗਿਆਨਪੀਠ ਵਾ। ਅਗਲਾ ਸਵਾਲ ਆ ਹੀ ਗਿਆ, ਗੁਰਦਿਆਲ ਸਿੰਘ ਨੂੰ ਗਿਆਨਪੀਠ ਅਵਾਰਡ ਕਦੋਂ ਮਿਲਿਆ? ਉੱਨੀ ਸੌ ਨੜਿਨਵੇਂ 'ਚ ਮਿਲਿਆ, ਉੱਨੀ ਸੌ ਨੜਿਨਵੇਂ 'ਚ ਮਿਲਿਆ ਗਿਆਨਪੀਠ ਅਵਾਰਡ। ਗੁਰਦਿਆਲ ਸਿੰਘ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਉੱਨੀ ਸੌ ਜਿਹੜਾ ਹੈਗਾ ਸਾਹਿਤ ਅਕਾਦਮੀ, ਆਪਾਂ ਗੱਲ ਕਰਕੇ ਆਏ ਕਿ ਉੱਨੀ ਸੌ ਬਹੱਤਰ ਚ ਅੱਧ ਚਾਨਣੀ ਰਾਤ ਕਿਤਾਬ ਜਿਹੜੀ ਹੈਗੀ ਛਪੀ ਸੀ, ਤੇ ਤਿੰਨ ਸਾਲਾਂ ਬਾਅਦ ਉੱਨੀ ਸੌ ਪਝੱਤਰ ਚ ਉਹਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ। ਤਿੰਨ ਸਾਲਾਂ ਬਾਅਦ ਉੱਨੀ ਸੌ ਪਝੱਤਰ ਚ ਉਹਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ। ਨਾਵਲ ਮੜੀ ਦਾ ਦੀਵਾ ਆਧਾਰਿਤ ਹੈ, ਮੜੀ ਦਾ ਦੀਵਾ ਆਧਾਰਿਤ ਹੈ। ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਨੇ: ਜਾਤ ਪਾਤ ਤੋਂ ਪੀੜਤ ਲੋਕਾਂ ਦੀ ਮਨੋਦਸ਼ਾ ਬਾਰੇ, ਆਜ਼ਾਦੀ ਦੀ ਲਹਿਰ ਨਾਲ ਸੰਬੰਧਿਤ, ਰਮਤੇ ਦੀ ਮੜੀ ਬਾਰੇ, ਨਕਸਲਵਾਦੀ ਲਹਿਰ ਨਾਲ ਸੰਬੰਧਿਤ। ਦੇਖੋ ਨਕਸਲਵਾਦੀ ਲਹਿਰ ਨਾਲ ਸਿੱਧਾ ਸਿੱਧਾ ਤਾਂ ਕੋਈ ਕੋਈ ਨਾਵਲ ਨਹੀਂ ਸੰਬੰਧਿਤ ਹੈਗਾ ਗੁਰਦਿਆਲ ਸਿੰਘ ਦਾ, ਪਰ ਪਰਸਾ ਨਾਵਲ 'ਚ ਜ਼ਿਕਰ ਆਉਂਦਾ ਨਕਸਲਵਾਦੀ ਲਹਿਰ ਦਾ, ਪਰਸਾ ਨਾਵਲ 'ਚ ਜ਼ਿਕਰ ਆਉਂਦਾ। ਇਸੇ ਤਰ੍ਹਾਂ ਹੀ ਆਜ਼ਾਦੀ ਜਿਹੜੀ ਲਹਿਰ ਹੈ ਇਹਦੇ ਨਾਲ ਸਿੱਧਾ ਨਹੀਂ ਹੈਗਾ, ਪਰ ਜਿਹੜਾ ਇਹ ਨਾਵਲ ਹੈ ਮੜੀ ਦਾ ਦੀਵਾ, ਇਹਦੇ ਪਹਿਲੀ ਆਪਸ਼ਨ ਹੈ ਜਾਤ ਪਾਤ ਤੋਂ ਪੀੜਤ ਲੋਕਾਂ ਦੀ ਮਨੋਦਸ਼ਾ ਬਾਰੇ ਹੈ ਮੜੀ ਦਾ ਦੀਵਾ ਜਿਹੜਾ ਹੈਗਾ। ਜਗਸੀਰ ਗੁਰਦਿਆਲ ਸਿੰਘ ਦੇ ਕਿਸ ਨਾਵਲ ਦਾ ਪਾਤਰ ਹੈ? ਮੜੀ ਦਾ ਦੀਵਾ ਦਾ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ, ਮੜੀ ਦਾ ਦੀਵਾ ਦਾ ਪਾਤਰ ਹੈ। ਉਹਦਾ ਮਾਲਕ ਜਿਹੜਾ ਭਾਂਤਾ ਹੁੰਦਾ, ਉਹਦੇ ਨਾਲ ਜਿਹੜਾ ਹੈਗਾ ਇਹਦਾ ਟਕਰਾਅ ਹੋ ਜਾਂਦਾ, ਉਹ ਭਾਨ ਭਾਨੀ ਦੇ ਪਿਆਰ 'ਚ ਪੈ ਜਾਂਦਾ ਉਹਦੇ ਕਰਕੇ।
ਅੱਗੇ ਹੈਗਾ ਕਿ ਬਿਸਨਾ ਮਾਘੀ ਭਗਤਾ ਗੁਰਦਿਆਲ ਨਾਵਲ ਜਿਹੜਾ ਗੁਰਦਿਆਲ ਸਿੰਘ ਦੇ ਕਿਸ ਨਾਵਲ ਦੇ ਪਾਤਰ ਨੇ? ਬਿਸਨਾ ਮਾਘੀ ਭਗਤਾ ਜਿਹੜਾ ਹੈਗਾ ਕਿਸ ਨਾਵਲ ਦੇ? ਅਣਹੋਏ ਨਾਵਲ ਦੇ ਪਾਤਰ ਨੇ, ਅਣਹੋਏ ਨਾਵਲ ਦੇ। ਬਿਸਨਾ ਮਾਘੀ ਭਗਤਾ ਜਿਹੜਾ ਹੈਗਾ ਅਣਹੋਏ ਨਾਵਲ ਦੇ। ਅਣਹੋਏ ਨਾਵਲ ਤੋਂ ਬਾਅਦ ਗੁਰਦਿਆਲ ਸਿੰਘ ਨੂੰ ਅਣਹੋਇਆਂ ਦਾ ਨਾਵਲਕਾਰ ਵੀ ਕਹਿਣ ਲੱਗ ਗਏ ਸੀ, ਅਣਹੋਇਆਂ ਦਾ। ਮੋਦਨ ਘਾਲਾ ਤੇ ਗੁਰਦਿਆਲ ਜਿਹੜੇ ਹੈਗੇ ਨੇਗੇ ਗੁਰਦਿਆਲ ਦੇ ਕਿਸ ਨਾਵਲ ਦੇ? ਅੱਧ ਚਾਨਣੀ ਰਾਤ ਦੇ। ਮੋਦਨ ਘਾਲਾ ਜਿਹੜੇ ਹੈਗੇ ਨੇ ਅੱਧ ਚਾਨਣੀ ਰਾਤ ਦੇ ਪਾਤਰ ਨੇ, ਮੋਦਨ ਘਾਲਾ ਅੱਧ ਚਾਨਣੀ ਰਾਤ ਦੇ। ਨਾਵਲਕਾਰ ਗੁਰਦਿਆਲ ਸਿੰਘ ਨੇ ਵਿਧਵਾ ਜੀਵਨ ਦੇ ਪ੍ਰਸੰਗ ਰਾਹੀਂ ਧਾਰਮਿਕ ਓਪਰੇਪਨ ਦੇ ਦੁਖਾਂਤ ਨੂੰ ਕਿਸ ਨਾਵਲ ਵਿੱਚ ਬਿਆਨ ਕੀਤਾ ਹੈ? ਕਵੇਲਾ ਵਿੱਚ। ਕਵੇਲਾ ਵਿੱਚ ਕੀਤਾ ਜੀ, ਕਵੇਲਾ ਵਿੱਚ ਉਹਨਾਂ ਨੇ ਇਸ ਦੁਖਾਂਤ ਨੂੰ ਬਿਆਨ ਕੀਤਾ ਹੈ। ਉੱਨੀ ਸੌ ਛਿਹੱਤਰ ਵਿੱਚ ਰਚੇ ਨਾਵਲ ਅੰਨੇ ਘੋੜੇ ਦਾ ਦਾਨ ਵਿੱਚ ਨਾਵਲਕਾਰ ਨੇ ਉੱਨੀ ਸੌ ਛਿਹੱਤਰ ਚ ਰਚਿਆ ਜਿਹੜਾ ਅੰਨੇ ਘੋੜੇ ਦਾ ਦਾਨ ਜਾਤ ਪਾਤ ਤੋਂ ਪੀੜਤ ਲੋਕਾਂ ਦੀ ਮਨੋਦਸ਼ਾ ਨੂੰ ਦਰਸਾਇਆ। ਇਹ ਤਾਂ ਆਪਾਂ ਦੇਖੀ ਆਈ ਕਿਹੜੇ ਚ ਦਿਖਾਇਆ ਹੈ। ਆਜ਼ਾਦੀ ਦੀ ਲਹਿਰ ਨੂੰ ਰੂਪਮਾਨ ਕੀਤਾ ਹੈ। ਲਕਸਵਾਰੀ ਲਹਿਰ ਨਾਲ ਸੰਬੰਧਿਤ ਦੌ ਘੋੜ ਦੌੜ ਉਲੀਕੀ ਹੈ। ਇਹ ਸਿਰਫ ਇੱਕ ਜਿਹੜਾ ਜ਼ਿਕਰ ਆਇਆ, ਇਹ ਪਰਸਾ ਚ ਆਇਆ। ਇਹਦਾ ਜਿਹੜਾ ਹੈਗਾ ਪਹਿਲਾਂ ਆਪਾਂ ਦੇਖੀ ਆਈ ਕਿਹੜੇ ਨਾਵਲ ਦੀ ਗੱਲ ਕਿਹੜੇ ਚ ਆਇਆ। ਇਹਦਾ ਆਨਸਰ ਸਹੀ ਚੌਥਾ ਹੈਗਾ, ਪਿੰਡ ਵਾਲਿਆਂ ਤੇ ਵਿਹੜੇ ਵਾਲਿਆਂ ਦੇ ਤਣਾਅ ਨੂੰ ਚਿਤਰਿਆ। ਕਿਹੜੇ ਨਾਵਲ 'ਚ? ਅੰਨੇ ਘੋੜੇ ਦਾ ਦਾਨ 'ਚ ਪਿੰਡ ਵਾਲਿਆਂ ਤੇ ਵਿਹੜੇ ਵਾਲਿਆਂ ਦੇ ਤਣਾਅ ਨੂੰ ਚਿਤਰਿਆ ਅੰਨੇ ਘੋੜੇ ਦਾ ਦਾਨ ਜਿਹੜਾ ਉੱਨੀ ਸੌ ਛਿਹੱਤਰ ਵਿੱਚ ਰਚਿਆ ਗਿਆ ਜੀ। ਨਾਵਲਕਾਰ ਗੁਰਦਿਆਲ ਸਿੰਘ ਨੂੰ ਅਣਹੋਇਆਂ ਦਾ ਨਾਵਲਕਾਰ ਕਿਹਾ ਜਾਂਦਾ ਹੈ, ਟ੍ਰੈਂਡ ਸੈਟਰ ਨਾਵਲਕਾਰ ਕਿਹਾ ਜਾਂਦਾ ਹੈ। ਸਾਹਿਤਕ ਸਫ਼ਰ ਦੀ ਸ਼ੁਰੂਆਤ ਕਹਾਣੀ ਤੋਂ ਕੀਤੀ। ਸਾਰੀਆਂ ਗੱਲਾਂ ਸੱਚ ਨੇ ਉਹਨਾਂ ਬਾਰੇ, ਉਪਰੋਕਤ ਸਾਰੇ। ਟ੍ਰੈਂਡ ਸੈਟਰ ਨਾਵਲਕਾਰ ਵੀ ਕਿਹਾ ਜਾਂਦਾ ਹੈ, ਜਿਹੜਾ ਹੈਗਾ ਡਾਕਟਰ ਅਤਰ ਸਿੰਘ ਤੇ ਹੋਰ ਇੱਕ ਇੱਕ ਦੋ ਵਿਦਵਾਨਾਂ ਨੇ ਉਹਨਾਂ ਨੂੰ ਕਿਹਾ ਟ੍ਰੈਂਡ ਸੈਟਰ ਨਾਵਲ ਨਾਵਲਕਾਰ। ਅਣਹੋਇਆਂ ਦਾ ਨਾਵਲਕਾਰ ਵੀ ਕਿਹਾ ਜਾਂਦਾ ਹੈ ਤੇ ਜਿਹੜਾ ਹੈਗਾ ਸਾਹਿਤਕ ਸਫ਼ਰ ਦੀ ਸ਼ੁਰੂਆਤ ਵੀ ਉਹਨਾਂ ਨੇ ਕਹਾਣੀ ਤੋਂ ਕੀਤੀ ਹੈ। ਇਹ ਸਾਰੀਆਂ ਗੱਲਾਂ ਸੱਚ ਨੇ। ਕਿਹੜਾ ਆਲੋਚਕ ਨਾਵਲਕਾਰ ਗੁਰਦਿਆਲ ਸਿੰਘ ਨੂੰ ਪੰਜਾਬੀ ਦਾ ਪਹਿਲਾ ਫਿਲਾਸਫਰ ਗਲਪਕਾਰ ਕਹਿੰਦਾ ਹੈ? T R Vinod. Doctor T R Vinod ਨੇ ਜਿਹੜਾ ਹੈਗਾ ਗੁਰਦਿਆਲ ਸਿੰਘ ਨੂੰ ਪੰਜਾਬੀ ਦਾ ਪਹਿਲਾ ਫਿਲਾਸਫਰ ਗਲਪਕਾਰ ਕਿਹਾ ਹੈ, ਪੰਜਾਬੀ ਦਾ ਪਹਿਲਾ ਫਿਲਾਸਫਰ ਗਲਪਕਾਰ ਕਿਹਾ। ਅੱਗੇ ਜੇ ਆਪਾਂ ਗੱਲ ਕਰੀਏ ਗੁਰਦਿਆਲ ਸਿੰਘ ਦੇ ਨਾਵਲਾਂ ਵਿੱਚ ਕੀ ਹੈ? ਐਬਸਰਡਵਾਦ ਹੈ, ਮਹਾਨਗਰ ਤੇ ਪ੍ਰਵਾਸ ਹੈ, ਮਲਵਈ ਆਂਚਲਿਕਤਾ। ਕੀ ਹੈ? ਮਲਵਈ ਆਂਚਲਿਕਤਾ। ਮਲਵਈ ਆਂਚਲਿਕਤਾ ਕੀ ਹੁੰਦੀ ਹੈ? ਉਹ ਤੇ ਜਿਹੜਾ ਹੈਗਾ ਉਸ ਖਿੱਤੇ ਦੀ ਜਿਹੜੀ ਹੈਗੀ ਹੈ ਬੋਲੀ ਦਾ ਉਹਦਾ ਹੱਬ ਸਾਰਾ ਪ੍ਰਭਾਵ ਹੋਣਾ, ਉਸ ਖਿੱਤੇ ਦਾ ਪ੍ਰਭਾਵ ਹੋਣਾ, ਮਲਵਈ ਆਂਚਲਿਕਤਾ ਹੈਗੀ ਹੈ ਗੁਰਦਿਆਲ ਸਿੰਘ ਦੇ ਨਾਵਲਾਂ 'ਚ ਮਲਵਈ ਆਂਚਲਿਕਤਾ। Night of the Half Moon ਅੰਗਰੇਜ਼ੀ ਦਾ ਅਨੁਵਾਦ ਕਿਸ ਨੇ ਕੀਤਾ? ਇਹ ਜਿਹੜੀ ਗੁਰਦਿਆਲ ਸਿੰਘ ਦੀ ਅੱਧ ਚਾਨਣੀ ਰਾਤ ਨਾਵਲ ਹੈ, ਜਿਹੜੀ ਗੁਰਦਿਆਲ ਸਿੰਘ ਦੀ ਅੱਧ ਚਾਨਣੀ ਰਾਤ ਨਾਵਲ ਹੈ, ਉਹਦਾ ਜਿਹੜਾ ਹੈਗਾ ਅੰਗਰੇਜ਼ੀ ਜਿਹੜਾ ਹੈਗਾ ਅਨੁਵਾਦ ਹੋਇਆ Night Half of the Moon ਦੇ ਵਿੱਚ। ਅੰਗਰੇਜ਼ੀ ਅਨੁਵਾਦ ਹੋਇਆ ਨਾਈਟ ਹਾਫ ਦਾ ਮੂਨ ਦੇ ਵਿੱਚ। ਕਿਸਨੇ ਕੀਤਾ ਇਹ ਮੈਂ ਤੁਹਾਡੇ ਤੇ ਛੱਡਦਾ, ਤੁਸੀਂ ਕਮੈਂਟ ਕਰਕੇ ਦੱਸਣਾ, ਨਹੀਂ ਆਪਾਂ ਅਗਲੀ ਉਹ 'ਚ ਗੱਲ ਕਰ ਲਾਂਗੇ। ਥਿਉਰੀ ਦੇਖ ਲਿਓ, ਨਹੀਂ ਤਾਂ ਇੱਥੇ ਥਿਉਰੀ ਪਈ ਹੈ ਇਸ ਚੈਨਲ ਤੇ ਗੁਰਦਿਆਲ ਸਿੰਘ ਦੀ, ਉਹਦੇ 'ਚ ਵੀ ਤੁਹਾਨੂੰ ਇਹਦਾ ਜਵਾਬ ਜਿਹੜਾ ਹੈਗਾ ਮਿਲ ਜੂਗਾ। ਪਰ ਫਿਲਹਾਲ ਮੈਂ ਤੁਹਾਡੇ ਤੇ ਛੱਡਦਾ ਕਿ ਇਹਦਾ ਅੰਗਰੇਜ਼ੀ 'ਚ ਅਨੁਵਾਦ ਕਿਸਨੇ ਕੀਤਾ, ਕੀ ਨਾਂ ਸੀ ਉਸਦਾ, ਅਜਮੇਰ ਰੋਡੇ ਸੀ ਉਸ ਰਾਈਟਰ ਦਾ ਨਾਂ ਜਾਂ ਕੋਈ ਹੋਰ ਸੀ, ਤੁਸੀਂ ਆਪੇ ਦੇਖਿਓ। ਆਲੋਚਕਾਂ ਨੇ ਗੁਰਦਿਆਲ ਸਿੰਘ ਦੇ ਕਿਹੜੇ ਨਾਵਲ ਨੂੰ ਇਤਿਹਾਸਕ ਦਸਤਾਵੇਜ਼ ਕਿਹਾ ਹੈ? ਆਲੋਚਕਾਂ ਨੇ ਗੁਰਦਿਆਲ ਸਿੰਘ ਦੇ ਕਿਹੜੇ ਨਾਵਲ ਨੂੰ ਮਾਸ ਡਿੰਕਤ ਮਾਸ ਦਿੱਕਤ ਜਾਂ ਇਤਿਹਾਸਕ ਦਸਤਾਵੇਜ਼ ਕਿਹਨੂੰ ਕਿਹਾ? ਆਥਣ ਉੱਗਣ ਨੂੰ ਕਿਹਾ। ਬਹੁਤ ਇੰਪੋਰਟੈਂਟ ਸਵਾਲ ਹੈ ਇਹ। ਮਾਸ ਦਿੱਕਤ ਜਾਂ ਆਥਣ ਕਿਹਨੂੰ ਕਿਹਾ? ਆਥਣ ਉੱਗਣ ਨੂੰ ਕਿਹਾ। ਇਹ ਬਹੁਤ ਹੀ ਇੰਪੋਰਟੈਂਟ ਸਵਾਲ ਹੈ। ਵੈਸੇ ਸਾਰੇ ਸਵਾਲ ਆਪਾਂ ਇੰਪੋਰਟੈਂਟ ਹੀ ਲੈ ਕੇ ਆਏ ਹਾਂ, ਆਪਾਂ ਵਾਧੂ ਮੱਥਾ ਖਪਾਈ ਨਹੀਂ ਕਰਵਾਵਾਂਗੇ ਤੁਹਾਡੀ। ਗੁਰਦਿਆਲ ਸਿੰਘ ਕਿਸ ਤਰ੍ਹਾਂ ਦਾ ਨਾਵਲਕਾਰ ਹੈ? ਮਾਰਕਸਵਾਦੀ, ਪ੍ਰਗਤੀਵਾਦੀ ਯਥਾਰਥਵਾਦੀ, ਅਬਸਰਡਵਾਦੀ, ਪ੍ਰਯੋਗਵਾਦੀ। ਤਾਂ ਕਿਹੜਾ ਹੈਗਾ? ਪ੍ਰਗਤੀਵਾਦੀ ਯਥਾਰਥਵਾਦੀ। ਆਪਾਂ ਘੱਟ ਤੋਂ ਘੱਟ ਟਾਈਮ 'ਚ ਜ਼ਿਆਦਾ ਤੋਂ ਜ਼ਿਆਦਾ ਸਵਾਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੀਹ ਸਵਾਲ ਤਾਂ ਸਿੱਧੇ ਸਿੱਧੇ ਨੇ, ਬਾਕੀ ਉਹਨਾਂ ਦੇ ਨਾਲ ਜੁੜਦੀ ਜਾਣਕਾਰੀ ਨੂੰ ਜੇ ਲਾ ਲਈਏ ਤਾਂ ਆਪਾਂ ਜਿਹੜੀ ਹੈਗੀ ਹੈ ਦੋ ਦੋ ਤਿੰਨ ਤਿੰਨ ਸਵਾਲ ਨਾਲ ਕਰੇ ਹੈ, ਤਾਂ ਆਪਣੇ ਸੱਠ ਸੱਤਰ ਸਵਾਲ ਬਹੁਤ ਥੋੜੇ ਟਾਈਮ 'ਚ ਹੋ ਗਏ ਨੇ। ਤਾਂ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਹੈਗਾ ਬਾਕੀ ਐਮਸੀਕਿਊ ਬਾਕੀਆਂ ਬਾਰੇ ਲੈ ਕੇ ਆਇਆ ਕਰਾਂਗੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਤੇ ਆਪਣੇ ਦੋਸਤਾਂ ਨਾਲ ਸਾਂਝਾ ਜ਼ਰੂਰ ਕਰਿਓ, ਤਾਂ ਕਿ ਅਸੀਂ ਹੋਰ ਜਿੰਨੇ ਜ਼ਿਆਦਾ ਸਾਡੇ ਜਿਹੜੇ ਹੈਗੇ ਨੇ ਦੋਸਤ ਦੇਖਣ ਵਾਲੇ ਵਧਣਗੇ, ਤਾਂ ਉਨੇ ਜ਼ਿਆਦਾ ਮਿਹਨਤ ਨਾਲ ਤੇ ਉਨੇ ਜ਼ਿਆਦਾ ਜਿਹੜੇ ਹੈਗੇ ਕਲਾਸਾਂ ਅਸੀਂ ਇੱਥੇ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਕਲਾਸ 'ਚ।